ਉਸ ਪ੍ਰਚੀਨ ਮੰਦਰ ਦੇਸ਼ਨ ਮਸਤੀ ਦਾ ਮਹਾਦੇ ਦਰਸ਼ਨ ਕਰਵਾਵਾਂਗੇ ਪਰ ਉਸ ਤੋਂ ਪਹਿਲਾਂ ਦੱਸ ਦਈਏ ਕਿ 23 ਮਈ ਨੂੰ ਮਾਂ ਚਿੰਤਪੁਰਨੀ ਦਾ ਜਨਮ ਦਿਨ ਨਿਕਲ ਕੇ ਜਾਂਦਾ ਵਾ ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਭਵਨ ਦੇ ਉੱਤੇ ਕਿਸ ਤਿੱਕੇ ਨਾਲ ਸਜਾਵਟ ਕੀਤੀ ਗਈ ਹੈ ਮਾਂ ਦੇ ਦਰਬਾਰ ਤੇ ਕਿਸ ਤਿੱਕੇ ਨਾਲ ਸਜਾਵਟ ਕੀਤੀ ਗਈ ਆ ਬਹੁਤ ਹੀ ਮਹਿੰਗੇ ਫੁੱਲਾਂ ਦੇ ਨਾਲ ਸਜਾਵਟ ਕੀਤੀ ਗਈ ਹੈ ਮੈਂ ਜਰੂਰ ਚਾਹੂੰਗਾ ਕਿ ਤਸਵੀਰਾਂ ਨਾਲ ਦੀ ਨਾਲ ਆਪਣੇ ਰਿਸ਼ਕਾਂ ਨੂੰ ਸਾਂਝੀਆਂ ਕਰੀਏ ਜਿਹੜੇ ਇੱਕ ਵਕ ਨਹੀਂ ਪਹੁੰਚ ਸਕਦੇ ਉਹ ਘਰ ਬੈਠੇ ਜ਼ਰੂਰ ਮਾਤਾ ਰਾਣੀ ਦੇ ਦਰਬਾਰ ਦੇ ਦਰਸ਼ਨ ਕਰਨ ਜਸਟਿਕੇ ਦਾ ਹੁਣ ਕਿਹਾ ਜਾਵੇ ਕਿ ਗਰਮੀਆਂ ਦੀਆਂ ਛੁੱਟੀਆਂ ਵਾਂ ਸਕੂਲ ਬੰਦ ਹੋ ਗਏ ਨੇ ਤਾਂ ਉਸ ਤੋਂ ਬਾਅਦ ਲਗਾਤਾਰ ਇੱਥੇ ਭਗਤਾਨਾ ਤੰਤਾ ਲੱਗਣਾ ਜਿਹੜਾ ਵਾ ਸ਼ੁਰੂ ਹੋ ਚੁੱਕਾ ਵਾ ਭੀੜ ਲਗਾਤਾਰ ਮੰਦਰ ਤੇ ਰਹਿੰਦੀ ਆ ਭੀੜ ਤਾਂ ਪਹਿਲਾਂ ਵੀ ਬਹੁਤ ਸਾਰੀ ਰਹਿੰਦੀ ਸੀ ਪਰ ਇਸ ਛੁੱਟੀਆਂ ਦੇ ਵਿੱਚ ਜ਼ਿਆਦਾਤਰ ਬੱਚਿਆਂ ਨੂੰ ਜਦ ਸਕੂਲ ਛੁੱਟਿਆ ਪੈਦੀਆਂ ਤਾਂ ਫਿਰ ਬੱਚੇ ਇਹ ਮਾਪੇ ਜ਼ਰੂਰ ਇੱਥੇ ਪਹੁੰਚਦੇ ਨੇ ਲਗਾਤਾਰ ਕੋਸ਼ਿਸ਼ ਹੁੰਦੀ ਆ ਕਿ ਅਸੀਂ ਛੁੱਟੀਆਂ ਦੇ ਵਿੱਚ ਦਰਬਾਰ ਤੇ ਜਾਈਏ ਤੇ ਜਾ ਕੇ ਮਾਤਾ ਰਾਣੀ ਦੇ ਦਰਸ਼ਨ ਕਰੀਏ ਗੱਲਬਾਤ ਕਰਾਂਗੇ ਮੰਦਰ ਦੇ ਮੰਤਰੀ ਜੀ ਨੇ ਮੰਤਰੀ ਜਮਾਦਾਰੀ ਸਭ ਤੋਂ ਪਹਿਲਾਂ ਜਮਾਦਾਰੀ ਮੰਤਰੀ ਇੱਕ ਜੀ ਦੱਸ ਦਿਓ ਰਾਸ਼ਨ ਕਿੰਨਾ ਦਾ ਰਹਿੰਦਾ ਕਿਉਂਕਿ ਗਰਮੀ ਹੈ ਗਰਮੀ ਕਰਕੇ ਕਈ ਵਾਰ ਰਾਸ਼ ਵੀ ਘਟ ਹੁੰਦਾ ਵਾ ਰਾਸ਼ ਕਿੰਨਾ ਦਾ ਓਦਾਂ ਕੀ ਜਦੋਂ ਜੁੱਤੀ ਹੁੰਦੇ ਛੁੱਟਿਆ ਜਦੋਂ ਕਾਫੀ ਰਾਸ਼ਨ ਹੁੰਦਾ ਹੈ ਜੇ ਸਦਾ ਦਾਲੇ ਦਿਨ ਰਾਸ਼ਨ ਹੁੰਦਾ ਹੈ ਮਹਿਰਾਨ ਦਾਲੇ ਦਿਨ ਰਾਸ਼ਨ ਦਾ ਛੁੱਟਿਆ ਦੇ ਰਾਸ਼ਨ ਨਹੀਂ ਹੁੰਦਾ ਅੱਜ ਕੱਲ ਜਿਹੜਾ ਬਾਕੀ ਵੀ ਯਾਤਰਾ ਚੱਲੀ ਚਾਰੇ ਪਾਸੇ ਯਾਤਰਾ ਚੱਲੀ ਇਹ ਬਾਕੀ ਦੀ ਯਾਤਰਾ ਯਾਨੀ ਕਿ ਯੂਪੀ ਤੋਂ ਹਰੇਕ ਜਗ੍ਹਾ ਤੋਂ ਕਾਫੀ ਕਿਤਾਬਾਂ ਸਟਾਲ ਲਗਾ ਰਹੇ ਹਨ ਹਾਲਾਂਕਿ ਪੰਜਾਬ ਤੋਂ ਨਹੀਂ ਛੁੱਟੀਆਂ ਨਹੀਂ ਇਹ ਮੇਰੇ ਖਿਆਲ ਤੋਂ ਹਲੇ ਪੰਜਾਬ ਦੇ ਲੋਕੀ ਘਾਟੇ ਨਹੀਂ ਕਿ ਵਗਾਰਾ ਦੇ ਬਸੇ ਇਧਰ ਵੀ ਬਸੇ ਤੇ ਰਾਤ ਅੱਧਿਕ ਤਮੀ ਰਾਸ਼ ਨੂੰ ਦੇਖਣੇ ਵੀ ਖਾਲੀ ਹੁੰਦਾ ਅੱਛਾ ਜੇਕਰ ਗੱਲ ਕੀਤੀ ਜਾਵੇ ਪਿੱਛੇ ਜਦੋਂ ਸਕੂਲ ਕਾਲਜ ਲੱਗਦੇ ਸੀ ਉਸ ਵੇਲੇ ਰਸ ਕਿਦਾਂ ਕਰਦਾ ਸੀ ਗਰਮੀ ਦਾ ਮੌਸਮ ਨਾ ਹੋਵੇ ਤਾਂ ਫਿਰ ਟਾਈਮਿੰਗ ਕੀ ਰਹਿੰਦੀ ਹੈ ਨਾਲ ਟਾਈਮ ਦੱਸ ਦਿਓ ਮੰਦਰ ਦਾ ਅਸਲੀ ਗੱਲ ਇਹ ਹੈ ਜਿਹੜਾ ਮੰਦਰ ਜਿਹੜਾ 4 ਵਜੇ ਖੁੱਲ੍ਹ ਇਸ ਰਾਤ ਨੂੰ 10 ਵਜੇ ਬਾਗਦੋਲ ਦਾ ਹੈ। ਔਰ 12 ਵਜੇ ਜਿਹੜਾ ਕੋਲੇ ਵਾਲਾ ਵੀ ਜਲਦੀ ਹੁੰਦਾ ਬਾਅਦ ਚਾਹ ਕੇ ਬਾਅਦ ਵਿੱਚ ਆਉਂਦਾ ਹੈ। ਥੱਲੇ ਇਹਨੇ ਗੋਲ ਕਰਾਉਂਦੀ ਹੈ। ਅੱਜ ਜਿਸ ਤਰੀਕੇ ਨਾਲ ਦੇਖਿਆ ਜਾਵੇ ਸਜਾਵਟ ਬੜੀ ਵਧੀਆ ਲੱਗੀ ਹੈ ਹੈਨਾ ਮੰਦਰ ਦੇ ਵਿੱਚ ਵੈਸੇ ਵੀ ਬੜਾ ਮਜ਼ਾ ਆਉਂਦਾ ਪਰ ਜਦੋਂ ਅਜਿਹੀ ਸਜਾਵਟ ਹੋਵੇ ਮਹਿੰਗੇ ਮਹਿੰਗੇ ਫੁੱਲਾਂ ਦੇ ਨਾਲ ਦਰਬਾਰ ਤੇ ਸਜਾਵਟ ਕੀਤੀ ਗਈ ਹੈ ਤਾਂ ਹੁਣ ਦੇਖਿਆ ਜਾਵੇ ਕੱਕਸਤੀਕੇ ਦਾ ਮਾਹੌਲਾ ਸਜਾਵਟ ਦਰਬਾਰ ਮਾਨ ਚਿੰਤਪੁਨੀ ਦਾ ਬਰਥਡੇ ਸੀ ਜਨਮ ਦਿਨ ਸੀ ਉਸ ਪ੍ਰਕਸ਼ ਦੇ ਵਿੱਚ ਸਜਾਵਟ ਕੀਤੀ ਗਈ ਆ ਇਸ ਤੋਂ ਇਲਾਵਾ ਵੀ ਸਜਾਵਟ ਕੀਤੀ ਜਾਂਦੀ 22 ਤਰੀਕ ਨੂੰ ਜੋਗਰ ਮਾਰਕ ਸ਼ਿਮਸ ਦਾ ਜਨਮ ਦਿਹਾੜੇ ਦਿਨ ਉਧਰ ਪਾਰਸ਼ਦਾਸੇ ਮੰਦਿਰ ਸਜਾਵਟ ਕੀਤੀ ਗਈ ਸੀ ਸ਼ਿਮਸ ਦਾ ਜਨਮ ਦਿਨ ਦਿਨ ਜੋ ਹੈ 24 ਘੰਟੇ ਜੋ ਹਾਵਰ ਚੱਲਦਾ ਰਹੇ ਰਾਤ ਉਸ ਤੋਂ ਬਾਅਦ ਪੂਰਨੋਤੀ ਤੋਂ ਬਾਅਦ ਤੇ ਪਟਾਡੇ ਸ਼ਗਵਾਲ ਲੱਗਦਾ ਆਯੋਜਨ ਕੀਤਾ ਜਾਂਦਾ ਬਟਾਏ ਲਗਾਏ ਜਾਂਦੇ ਨੇ ਔਰ ਵਿਗਿਆਨੀ ਰਾतेष

ਇੱਕ ਇਸ ਤਰੀਕੇ ਨਾਲ ਲੈ ਕੇ ਜਾਂਦੇ ਆ ਰੱਬ ਦਾ ਇਹ ਕੋਟ ਹੈ ਜਿਹੜਾ ਬਾਦਰੀ ਪਹੁੰਚਦਾ ਹੈ ਉਹਦਾ ਜਿਹੜਾ ਪਰਿਸ਼ਾ ਦਾ ਲੱਗ ਜਾਂਦਾ ਹੈ ਦਾਵੇ ਦਾ ਸਵੇਰ ਅਸਲ ਕੋਟ ਲੈ ਕੇ ਭੋਗ ਦੀ ਜਿਹੜੀ ਵਿਧੀ ਹੈ ਉਸੇ ਤਰੀਕੇ ਨਾਲ ਆਪ ਜੀ ਜਾਟੇ ਇੱਥੇ ਆਦੇ ਲੇਕਿਨ ਜਿਦਾ ਸ਼ਨੀਵਾਰ ਨੂੰ ਆਪਣੇ ਮੰਦਰਾ ਚਾਲ ਬੰਦਿਆ ਇਤਲਾਬ ਨੂੰ ਨਕੀ ਚਾਵਲ ਨੂੰ ਸੋਵਾਰ ਨੂੰ ਚਨੇ ਚਾਵਲ ਮੰਗਲਵਾਰ ਨੂੰ ਥੀ ਦਾ ਭੋਗ ਲੱਗਦਾ ਉਹਦਾ ਮੁਰਗੀ ਚਾਵਲ ਇਹ ਵਾਰ ਲੋਕ ਦਿਲੇ ਚਾਲ ਵਿੱਚ ਲੱਗੇ ਕੋ ਸ਼ੁੱਕਰਵਾਰ ਨੂੰ ਫੇਰ ਕਿਸ ਤਰ੍ਹਾਂ ਦੁਬਾਰਾ ਚੇਂਜ ਕਰਕੇ ਪਹੁੰਚ ਗਏ ਜੀ ਬਿਲਕੁਲ ਮੰਦਰ ਦੇ ਮੰਤਰੀ ਸੀ ਜਿਨ੍ਹਾਂ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਜਿਨ੍ਹਾਂ ਨੇ ਜਰੂਰ ਦੱਸਿਆ ਸਮਾਂ ਕੀ ਰਹਿੰਦਾ ਵਾ ਤੇ ਕਿਸ ਟਿਕੇ ਦੇ ਨਾਲ ਇਹਨਾਂ ਵੱਲੋਂ ਜਿਹੜਾ ਵਾ ਕਿ ਭੋਗ ਵਗੈਰਾ ਜਿਹੜਾ ਮੰਦਰ ਦੇ ਕਿਸ ਜੀ ਦੀ ਨਾਲ ਲੈ ਕੇ ਜਾਏਗਾ ਗੱਲਬਾਤ ਜ਼ਰੂਰ ਕਰਾਂਗੇ ਅਸ਼ਧਾਲੂ ਪਹੁੰਚੇ ਨੇ ਭਾਈ ਸਾਹਿਬ ਜੈਮਾ ਤੋਂ ਕਿੱਥੋਂ ਆਏ ਹੋ ਇਧਰ ਇਧਰ ਆ ਜਾਓ ਥੋੜਾ ਬਕਾਲਾ ਤੋਂ ਆਏ ਆ ਅੱਛਾ ਅੱਛਾ ਪਟਾਲੇ ਤੋਂ ਆਏ ਕਿ ਕਿਸ ਤੀਕੇ ਨਾਲ ਹਰ ਵਾਰ ਆਉਂਦੇ ਹਰ ਮਹੀਨੇ ਬਾਅਦ ਹਰ ਮਹੀਨੇ ਮਾਹਮਾਈ ਲੈ ਆਉਂਦੀ ਹੈ ਅਸੀਂ ਦੱਸਿਆ ਉਹ ਆਏ ਨੇ ਅੱਛਾ ਕਿਸ ਤੀਕੇ ਨਾਲ ਦੇਖਦੇ ਦਰਬਾਰ ਦੇ ਇਸ ਤੀਕੇ ਨਾਲ ਹੁਣ ਛੁੱਟੀਆਂ ਪੈ ਗਈਆਂ ਬੱਚਿਆਂ ਨੂੰ ਤਾਂ ਹੁਣ ਉਹ ਲਗਾਤਾਰ ਰਸ਼ਵੀ ਦੇਣਾ ਇਸ ਤੀਕੇ ਨਾਲ ਹਾਂ ਜੀ ਸਦਾਲਾ ਵਾਲਾ ਆਵਾ ਸ਼ੁਰੂ ਹੋ ਗਿਆ ਹੁਣ ਰਸ਼ ਸ਼ੁਰੂ ਹੋ ਗਿਆ ਹੁਣ ਛੁੱਟੀਆਂ ਪਈਆਂ ਬੱਚੇ ਆਨੰਦ ਮਾਣ ਲੈਣ ਅੱਛਾ ਮਾਹਮਾਈ ਦੇ ਚਰਣਾ ਦੇ ਵਿੱਚ ਇੱਕ ਭੇਟ ਇੱਕ ਬੰਦਨਾ ਕੋਈ ਹਾਂ ਹਾਂ ਜੀ ਸਵਾਗਤ ਪੰਜਾਬ ਦੇ ਸਾਰਿਆਂ ਬੋਲਾ ਚਿੰਮਸਤਾ ਠੀਕ ਹੈ ਠੀਕ ਅਸੀਂ ਤੇਰਾ ਲੜ ਪੜਿਆ ਜਿੰਮਸਤ ਦਾ ਅਸੀਂ ਤੇਰਾ ਲੜ ਪੜਿਆ ਅਸੀਂ ਤੇਰਾ ਲੜ ਪੜਿਆ ਜਿੰਮਸਤ ਦਾ ਅਸੀਂ ਤੇਰਾ ਲੜ ਪੜਿਆ ਜਿੰਮਸਤ ਦਾ ਜਦ ਗੱਲ ਵਿੱਚ ਪਾਇਆ ਤੇਰੇ ਹਾਰ ਮਾਂ ਜਦ ਗੱਲ ਵਿੱਚ ਪਾਇਆ ਤੇਰੇ ਹਾਰ ਮਾਂ ਸਾਡਾ ਸੁਖੀ ਹੋਇਆ ਪਰਿਵਾਰ ਮਾਂ ਸਾਡਾ ਸੁਖੀ ਹੋਇਆ ਪਰਿਵਾਰ ਮਾਂ

ਕੁਝ ਹੋ ਕੇ ਜਗਤ ਦੀ ਮਾਈ ਸਿਰਦਾਰੇ ਤੇ ਤਰਿਆ ਇਹਨ ਮਸਤ ਕਾ ਫਿਰ ਕਰੇ ਤੇ ਤਰਿਆ ਇਹਨ ਮਸਤ ਕਾ ਜਿਸ ਤੇ ਉੱਤਰ ਪੱਛਮੀ ਅਤੇ ਬਿਲਕੁਲ ਲਗਾਤਾਰ ਭਗਤ ਜਿਹੜੇ ਆਂਦੇ ਨੇ ਉਹਨਾਂ ਨਾਲ ਗੱਲਬਾਤ ਕੀਤੀ ਹੈ ਕਿ ਮੰਦਰ ਲੋਕਾਂ ਜਿਹੜੀ ਕੀਤੀ ਗਈ ਹੈ ਮਹਿੰਗੇ ਫੁੱਲਾਂ ਨਾਲ 23 ਮਈ ਨੂੰ ਇਹ ਦੋ ਦਿਨ ਪਹਿਲਾਂ ਮਾਤਾ ਰਾਣੀ ਦਾ ਜਨਮ ਦਿਨ ਜਾਂਦਾ ਵਸਦੇ ਪਲਖ ਦੇ ਵਿੱਚ ਜਿਹੜੀ ਇਹ ਸਾਰੀ ਸਿਆਵਟ ਕੀਤੀ ਗਈ ਹੈ ਤੇ ਦੂਰੋਂ ਦੂਰੋਂ ਭਗਤ ਜਿਹਨੂੰ ਪੌਂਡ ਰੇ ਨੇ ਕਿਉਂਕਿ ਛੁੱਟੀਆਂ ਬੱਚਿਆਂ ਦੀ ਛੁੱਟੀਆਂ ਵਾ ਜਿੱਤੇ ਉਹਦੇ ਨਾਲ ਦੀ ਨਾਲ ਆਪਣੇ ਪਰਿਵਾਰਾਂ ਦੇ ਨਾਲ ਇੱਥੇ ਉਹਦਰੇ ਨੇ ਲਗਾਤਾਰ ਸਰਦਾਲੂਆਂ ਦਾ ਇੱਥੇ ਤਾਂਤਾ ਲੱਗਾ ਸਾਡੀ ਛੁੱਟੀ ਦੀ ਕੋਸ਼ਿਸ਼ ਸੀ ਲਗਾਤਾਰ ਇਸੇ ਤਰੀਕੇ ਨਾਲ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਹਰਿਆਣਾ ਦੇ ਪੌਂਡਪ੍ਰਦੇਸ਼ ਗੁਜਰਾਤ ਪਾਕਿਸਤਾਨ ਦਾ ਕੋਈ ਨਾ ਕੋਈ ਇਤਿਹਾਸ ਦਾ ਉਹ ਦਰਸ਼ਕਾਂ ਦੇ ਨਾਲ ਸਾਂਝਾ ਕਰ ਸਕੀਏ ਤਾਂ ਜੋ ਦਰਸ਼ਕਾਂ ਨੂੰ ਵੀ ਘਰ ਬੈਠੇ ਉਸ ਜਗ੍ਹਾ ਦੇ ਦਰਸ਼ਨ ਹੋ ਸਕਣ ਕੈਮਰਾ ਪਰਸਨ ਬੋਬੀ ਦੇ ਨਾਲ ਜਦੋਂ ਦਾ ਕੋਣ 中间。 제...